ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਸੈੱਟ ਆ ਘਰ ਪਰਿਵਾਰ, ਜਾਨਵਰ ਓਕੇ ਰਿਪੋਰਟ ਹੈ। ਤੇ ਮੈਂ ਚੱਲ ਕਰਦੀ ਵਲੌਗ ਦੀ ਸਟਾਰਟਿੰਗ। ਅੰਦਰ ਹੀ ਪਏ, ਤੈਨੂੰ ਪਤਾ ਆਪਾਂ ਕਰਦੇ ਅੰਦਰੋਂ ਹੀ ਹੁੰਦੇ ਸਟਾਰਟ, ਤੇ ਵੀਡੀਓ ਪਾ ਕੇ ਆਪਦੀ ਤੇ ਆਪਦੀ ਵੀਡੀਓ ਵੇਖਣ ਲੱਗ ਜਾਂਦੇ ਹੈਗੇ YouTube ਤੇ ਦੂਜੇ ਫੋਨ ਤੇ। ਜੇ ਤੁਹਾਨੂੰ ਫੋਕਸ ਹੁੰਦਾ ਤਾਂ ਇੱਕ ਮਿੰਟ, ਹਾਂ ਇੱਕ ਫਲੈਸ਼ ਪੈਂਦੀ ਨਾ ਤੇ ਆਪਦਾ ਚੈਨਲ ਹੈ, ਨਾਲ ਦੀ ਨਾਲ ਵੀਡੀਓ ਪਾ ਕੇ ਆਪਦੀ ਵੇਖਣ ਲੱਗ ਜਾਂਦੇ ਹੈਗੇ। ਤੇ ਮੈਂ ਚੱਲ ਪਏ ਪਏ ਕਰ ਦਈਏ ਵਲੌਗ। ਤਾਂ ਕੋਠੇ ਤੇ ਪਹਿਲਾਂ ਤਾਂ ਵੀਡੀਓ ਪਾ ਕੇ ਆਇਆ ਮੈਂ ਯਾਰ, ਥੱਲੇ ਰੇਂਜ ਨਹੀਂ ਆਉਂਦੀ ਸੀਗੀ। ਬੜਾ ਔਖਾ ਕੰਮ ਆ ਵੀਡੀਓ ਪਾਉਣ ਵਾਲਾ ਵੀ, ਤੜਕੇ ਯਾਰ ਕਰਨਾ ਪੈਂਦਾ ਸੌ ਕੁਛ। ਤੇ ਮੈਂ ਚੱਲ ਕਰ ਦਈਏ ਤੇ ਉੱਠਦੇ ਆਂ ਬਸ ਯਾਰ, ਤੇ ਕਰਦੇ ਆਂ ਕੋਈ ਕੰਮ ਧੰਦੇ ਕੋਈ ਮਾੜੇ ਮੋਟੇ। ਤੇ ਪਹਿਲਾਂ ਤਾਂ ਕੱਢਦੇ ਆਂ ਕਬੂਤਰ ਨੂੰ ਦਿਖਾਉਣੇ ਕੀ ਆਂਡੇ ਲਾਈ ਪਈ ਹੋਵੇ ਕਬੂਤਰੀ। ਸ਼ਾਇਦ ਤੱਕ ਮੈਨੂੰ ਲੱਗ ਰਿਹਾ, ਮੈਂ ਹਜੇ ਤੱਕ ਗਿਆ ਨਹੀਂ ਉਹਨਾਂ ਕੋਲੇ, ਟਾਈਮ ਦਸ ਵੱਜ ਗਏ ਤੇ ਹੋ ਸਕਦਾ ਵੀ ਮੇਰੇ ਹਿਸਾਬ ਨਾਲ ਵੀ ਲਾਈ ਪਈ ਹੋਊ ਆਂਡੇ ਉਹ, ਪੱਕੀ ਗੱਲ ਆ ਜਾਵਾਂ। ਤੇ ਬਾਕੀ ਚਲੋ ਉੱਠ ਕੇ ਦਿਖਾਵਾਂ ਤੁਹਾਨੂੰ ਕੀ ਕਰਨਾ। ਤੇ ਵੇਹਣੇ ਅੱਜ ਕੀ ਆ, ਉਧਰ ਮਨਪ੍ਰੀਤ ਕੋਲੇ ਕਬੂਤਰਾਂ ਦੀ ਦਵਾਈ ਲਾਉਣੀ, ਡਿਵੋਰਮਿੰਗ ਕਰਦੇ ਆ, ਡਿਵੋਰਮਿੰਗ ਹੀ ਹੁੰਦੀ ਆ ਉਹੀ ਮੰਨ ਲਓ, ਹਾਂ ਉਹ ਕਰਨੀ, ਦਵਾਈ ਲਾਉਣੀ ਸਾਰੇ ਕਬੂਤਰਾਂ ਦੇ। ਤੇ ਚਲੋ ਫਿਰ ਉੱਠਦੇ ਆ ਹੌਲੀ ਹੌਲੀ, ਜੇ ਜੀ ਜਿਆਦਾ ਕਰਦਾ ਉੱਠਣ ਨੂੰ, ਠੰਡ ਹੈਗੀ ਬਾਹਰ ਬਹੁਤ ਜ਼ਿਆਦਾ, ਠੰਡ ਫੁੱਲ ਆ। ਮਨਪ੍ਰੀਤ ਵਾਲੇ ਕੰਮਾਂ ਤੇ ਆ ਗਿਆ ਮੈਂ ਵੀ, ਅੱਗੇ ਉਹ ਵੀ ਦਸ ਵਜੇ ਉੱਠਦਾ ਸੀ ਤੇ ਮੈਂ ਵੀ ਹੁਣ ਦਸ ਵਜੇ ਉੱਠਣ ਲੱਗ ਗਿਆ। ਅੱਗੇ ਨਹੀਂ ਮੈਂ ਆਪਾਂ ਛੇ ਛੇ ਵਜੇ ਉੱਠ ਪੈਂਦੇ ਹੁੰਦੇ ਸੀਗੇ, ਪਰ ਪੈਂਦਿਆਂ ਨੂੰ ਵੀ ਬਾਰਾਂ ਵੱਜ ਜਾਂਦੇ ਹੁਣ ਯਾਰ। ਵੀਡੀਓ ਸੈੱਟ ਕਰਦੇ ਕਰਦੇ ਹੌਲੀ ਹੌਲੀ ਵੀਡੀਓ ਸੈੱਟ ਕਰਤੀ, ਫਿਰ ਵੀਡੀਓ ਊਂ ਵੇਖਣ ਲੱਗ ਜਾਂਦੇ ਫੋਨ ਫਾਨ। ਚਲੋ ਕੋਈ ਨਹੀਂ, ਫਿਰ ਉੱਠਦੇ ਆ ਤੇ ਕਰਦੇ ਆ ਕੋਈ ਕਬੂਤਰ ਕਬੂਤਰ ਕੱਢੀਏ ਇਕੱਲੇ ਇਕੱਲੇ ਕਰਕੇ ਬਾਹਰ, ਘੰਟਾ ਘੜੀ ਨੂੰ ਹਵਾ ਲਵਾਈ ਨੂੰ ਵਿਚਾਰਿਆਂ ਨੂੰ, ਦਾਣਾ ਪਾਣੀ ਪਾਈਏ। ਚਲੋ ਕੋਈ ਨਹੀਂ ਕਰਦੇ ਆ, ਬਾਹਲਾ ਨਹੀਂ ਜਲਾਇਆ ਬਣਾਉਂਦੇ, ਊਈਂ ਮਤਾ ਗਾਣਾ ਜਿਹਾ ਬਣਾ ਕੇ ਬਹਿ ਨਾ ਗੱਲ ਦਾ ਗੀਤ ਜਿਹਾ ਗਾਈ ਨਾ ਕਿੰਨਾ ਚਿਰ ਹੀ ਹੈਲੋ ਹੈਲੋ ਹੋਈ। ਚਲੋ ਕੋਈ ਨਹੀਂ, ਫੇਰ ਕਰਦੇ ਆ। ਲੋ ਬਈ ਆ ਗਏ ਕਬੂਤਰਾਂ ਕੋਲੇ, ਕਬੂਤਰਾਂ ਕੋਲੇ ਕੱਢ ਦਈਏ ਬਾਹਰ ਕੱਲੇ ਕੱਲੇ ਨੂੰ ਕਰਕੇ ਨਾ। ਇੱਕ ਮਿੰਟ ਚੱਕ ਕੇ ਸਮਾਨ ਦੇਖ ਲਈਏ ਭਗਤਾਂ ਨੂੰ ਵੀ। ਇੱਕ ਮਿੰਟ ਚੱਕ ਲਈਏ ਜਾਲੀ ਜੂਲੀ ਜਾਂ ਵਾਲੀ ਸਾਈਡ ਤੇ ਕਰ ਲਈਏ, ਤੁਹਾਨੂੰ ਫੇਰ ਦਿਖਾਉਣੇ ਆ। ਲਓ ਬਈ ਕੱਢਤੀ ਕੱਲੇ ਕੱਲੇ ਨੂੰ ਬਾਹਰ ਫੜ ਫੜ ਕੇ। ਨੀ ਗੁੱਗੜੇ ਚੱਲ ਜਾਵੜਾ ਜਾਵੜਾ ਕੁਕੜੂ ਜਾਵੜਾ ਬਸ। ਇਹ ਹੋਰ ਤੇਰਾ ਬੇਲੀ ਦਊਂਗੀ ਮੈਂ, ਹੂੰ ਕਿ ਹੋਰ ਦਾ ਬੇਲੀ ਕੋਈ ਇੱਕ ਹੋਰ ਕੱਢ ਦਈਏ। ਝੰਡਾ ਕਦੋਂ ਵੀ ਉਹ ਤਾਂ ਆਪ ਹੀ ਨਿਕਲ ਕੇ ਭੱਜ ਗਿਆ ਪਹਿਲੇ।
ਆਂਡੇ ਉਂਡੇ ਲਾਉਂਦੇ, ਲਾ ਲਓ ਆਂਡੇ ਯਾਰ, ਮੈਂ ਲਾ ਲਓ। ਚੱਲ ਬਾਹਰ ਲਓ ਬਈ, ਲੈ ਕਬੂਤਰੀ ਵੀ ਕੱਢਤੀ ਜਾਂਦੀ ਹੈ ਉੱਡ ਕੇ ਬਾਹਰ। ਆਏ ਹਾਏ, ਲਗਭਗ ਠੀਕ ਹੀ ਆਏ ਤਾਂ ਨਹੀਂ ਹਜੇ ਤੱਕ, ਹਜੇ ਨਹੀਂ ਆਂਡੇ ਉਂਡੇ ਲਾਉਂਦੇ, ਲਾਉਣਗੇ ਬਸ ਠਹਿਰ ਕੇ ਲਾਉਣਗੇ। ਚਲੋ ਮੈਂ ਕਬੂਤਰ ਕੱਢਦੇ ਬਾਹਰ ਵੀ ਸਾਰੇ, ਠੀਕ ਹੈ। ਫੇਰ ਦਿਖਾਉਣੇ ਆ, ਪੂਰਾ ਫੇਰਾ ਕਰ ਲੈਂਦੇ ਇਹਨਾਂ ਨੂੰ। ਲਓ ਵੀ ਆਪਾਂ ਪੰਜਾਬ ਸੀ ਮਨਪ੍ਰੀਤ ਨਾਲ ਰਾਇਕੀ ਤੇ ਘਰਦਿਆਂ ਨੇ ਤਾੜ ਹੀ ਦਿੱਤੇ ਯਾਰ, ਕਬੂਤਰ ਤਾੜ ਤੇ। ਆਉਂਦੇ ਨਹੀਂ ਬਾਹਰ ਤੁਸੀਂ ਹੁਣ ਕਿ ਟੰਬੇ ਖਾਣੇ ਤੋਂ ਹੈ ਓਏ? ਟੰਬੇ ਖਾਣੇ ਬਾਹਰ ਆ ਜਾ ਬੰਦਿਆਂ ਵਾਂਗੂ। ਤਾਣੇ ਦੋਨੇ ਤਾਂ ਪਏ ਆ, ਇਹਨਾਂ ਨੇ ਕਿਹੜਾ ਖਾਣੇ ਆ ਬਾਹਰ ਯਾਰ। ਨਹੀਂ ਵੀ ਬਾਹਰ ਆਉਂਦੇ ਨੂੰ ਆਪ ਨੂੰ ਚੱਸੇ ਨਹੀਂ, ਬਹੁਤ ਘੱਟ ਚੱਸ ਇਹਨਾਂ ਨੂੰ। ਇਹਨਾਂ ਨੂੰ ਆਇਆ ਸੀ ਅੰਦਰ ਰਹੀ ਛੱਡ ਦਿੰਦਾ ਨਾ ਮੈਂ, ਜਦੋਂ ਮੈਂ ਜਦੋਂ ਮੈਂ ਛੱਡ ਦੇਣਾ ਇਹਨਾਂ ਨੂੰ ਤੇ ਆ ਦੂਜਾ ਬਾਰੀ ਖੋਲਦਾ, ਖੁੱਲੀ ਹੁੰਦੀ ਐ ਇਹ, ਤੇ ਦੋ ਕੁ ਮਿੰਟ ਬਾਹਰ ਰਹਿ ਕੇ ਤੇ ਅੰਦਰ ਨੂੰ ਭੱਜੇ ਆਉਂਦੇ ਆਪੇ, ਕਿਉਂਕਿ ਬਾਹਰ ਪਹਿਲਾਂ ਕਦੇ ਕੱਢੇ ਨਹੀਂ ਅਸੀਂ, ਇਹ ਤਾਂ ਹੀ ਓਪਰਾ ਮੰਨਦੇ ਥੋੜ੍ਹਾ ਵੱਧ ਇਹ। ਇਸ ਕਰਕੇ ਫਿਰ ਇਹਨੂੰ ਹੁਣ ਲੋੜ ਹੀ ਨਹੀਂ, ਫਿਰ ਜਿੱਥੇ ਚਿਰ ਬਹਿੰਦੇ ਆ ਬਹਾ ਦਿੰਦੇ ਆ ਤੇ ਨਹੀਂ ਫਿਰ ਅੰਦਰ ਹੀ ਰਹਿੰਦੇ ਆ। ਉਹ ਤਾੜ ਹੀ ਤੇ ਬਸ ਠੀਕ ਆ, ਬੈਠੇ ਰਹਿੰਦੇ ਨੇ ਯਾਰ। ਉੱਧਰ ਚੱਲਦੇ ਆ ਮਨਪ੍ਰੀਤ ਕੋਲੇ, ਬੱਚੇ ਬੁੱਚੇ ਕੱਢਦੇ ਜਾ ਕੇ ਬਾਹਰ, ਫੇਰ ਕਰਦੇ ਆ ਤੁਹਾਡੇ ਨਾਲ। ਲੈ ਵੀ ਜਮਾਉਣਾ ਬਣਾਉਣ ਦੀ ਤਿਆਰੀ।
ਛੱਡ।
ਬਦਾਮ ਆ ਕੀ ਆ?
ਕਮਰ ਲੋਧ।
ਲੋਧ ਕਿੰਦਾ ਆ? ਕਮਰ ਕਸ ਹੈ
ਹੂੰ। ਮੈਂ ਕਰ ਐ ਕਰਕੇ ਰੱਖਦੀ।
ਆ, ਬਲੈਕ ਪੇਪਰ ਪਾਵਰ, ਬੜਾ ਕੁਛ ਹੈ ਯਾਰ। ਕੀ ਕੁਛ ਆਈਟਮ ਹੈ? ਖੋਪਾ ਖਾਪਾ ਆ ਵਿੱਚ ਪਾਉਣਾ, ਫੁੱਲ ਮਖਾਣੇ ਤੇ ਆ ਕਾਜੂ ਤੇ ਮਗਜ।
ਫੁੱਲ ਮਖਾਣੇ, ਮਗਜ, ਕਾਜੂ, ਆ ਦੋ ਕਿਲੋ ਖੰਡ
ਹੋਰ ਕੀ ਹੈ? ਤੇ ਦੇਸੀ ਖੰਡ ਹੁੰਦੀ ਹੈ
ਦੇਸੀ, ਆ ਘਿਓ ਦੋ ਕਿਲੋ।
ਏਡੇ। ਠੀਕ ਹੈ,
ਐ ਬਣਾ
ਠੀਕ ਹੈ, ਕਰੀਏ ਗ੍ਰਾਈਂਡਰ ਨੂੰ ਤਾਂ ਗ੍ਰਾਈਂਡ ਕਰ ਦਈਏ, ਫਿਰ ਦਿਖਾਉਣੀ।
ਗ੍ਰੈਂਡ।
ਲੋ ਮਿੱਤਰੋ, ਜਮਾਉਣਾ ਜਮੂਣਾ ਦਿੱਤਾ ਬਣਾ, ਠੀਕ ਹੈ। ਤੇ ਬਣਾਉਣੇ ਆ ਮਾੜੀ ਮੋਟੀ ਤੁਹਾਨੂੰ ਕੋਈ ਐਕਸਪੈਰੀਮੈਂਟ ਕਰਕੇ ਦਿਖਾਉਣੇ ਤੁਹਾਨੂੰ। ਬਹੁਤ ਤਕੜਾ ਮੇਰਾ ਖੁਦ ਦੀ ਕਾੜ ਕੱਢੀ ਹੋਈ ਆ, ਖੁਦ ਦੀ ਕਾੜ। ਚੱਲੀ ਨਹੀਂ ਮੋਮਬੱਤੀ, ਥੱਲੇ ਪਲੇਟ 'ਚ ਪਾਣੀ ਹੈ, ਠੀਕ ਹੈ। ਤੇ ਦੇਖੀ ਚੱਲਿਓ ਮੇਰਾ, ਜੇ ਮੋਮਬੱਤੀ ਨਾ ਬੁਝੇ ਨਾ ਤੇ ਪਾਣੀ ਦੇਖੀ ਚੜਦਾ ਤਾਂ ਨੂੰ ਬੋਤਲ 'ਚ, ਵੇਖੋ।
ਚੜਦਾ ਵੇਖੋ, ਚੜਦਾ ਪਾਣੀ ਤੁਹਾਨੂੰ, ਪਾਣੀ ਦੇਖ ਚੜਦਾ ਨੂੰ। ਬਹੁਤ ਹੀ ਬੁਝ ਗਈ, ਬੁਝ ਗਈ, ਬੁਝ ਗਈ, ਬੁਝ ਗਈ, ਬੁਝ ਗਈ, ਬੁਝ ਗਈ। ਚੜ ਗਿਆ ਨਾ ਪਾਣੀ ਤਾਂ ਨੂੰ। ਐਡੀ ਤਕੜੀ ਕਾਢ ਆ ਮੇਰੀ ਇਹ। ਇਹ ਕਾਢ ਕੋਈ ਨਹੀਂ ਕਰ ਸਕਦਾ, ਮੈਨੂੰ ਲੱਗ ਗਿਆ ਪਤਾ। ਇਹ ਕੋਈ ਹੀ ਕਰ, ਮੇਰੇ ਅੱਗਾ ਮਹਾਨ ਸ਼ਖਸੀਅਤ ਕਰ ਸਕਦੀ ਹੈ। ਠੀਕ ਹੈ, ਹੁਣ ਚਾਹ ਚੂਹ ਪੀ ਲਈਏ। ਚਾय ਪੀ ਕੇ ਤੇ ਚੱਲਦੇ ਆ ਮਨਪ੍ਰੀਤ ਕੌਲ। ਕੋਈ ਬਿਜ਼ੀ ਹੈਗੇ ਬਾਹਲੇ ਭਰਾਵਾ, ਠੀਕ ਹੈ, ਬਹੁਤ ਜ਼ਿਆਦਾ ਬਿਜ਼ੀ ਹੈ। ਹੁਣ ਤਾਂ ਵਿਹਲੇ ਹੀ ਆ ਵੈਸੇ ਤਾਂ, ਤੇ ਵੈਸੇ ਹੁਣ ਬਿਜ਼ੀ ਹੈ। ਹਮ, ਕੋਈ ਕੰਮ ਤਾਂ ਹੈ ਨਹੀਂ ਯਾਰ, ਬਸ ਆਈਂ ਕਮਲ ਮਾਰਿਆ ਕਰਾਂਗੇ ਚੌਵੀ ਘੰਟੇ ਇਸ ਤਰ੍ਹਾਂ ਬਣਾ ਕੇ ਫੁੱਦੂ ਜੀ ਵੀਡੀਓ ਧੱਕ ਦਿਆ ਕਰਾਂਗੇ ਕੈਮਰੇ ਅੱਧੀ YouTube 'ਚ ਤੇ ਤੱਕ ਨਾਲ ਜਾਂ Facebook ਤੇ। ਬਸ ਕਰਦੇ ਆ ਪੇਜ ਬਣਾਉਣਾ Facebook ਦਾ ਮੈਂ ਅੱਜ ਮੇਰਾ ਟਾਈਮ ਲੱਗ ਗਿਆ ਨਾ, ਤੇ ਪੇਜ ਬਣਾ ਕੇ ਹੀ ਪਾਉਂਗਾ। ਚਲੋ ਚਾਹ ਚੂਹ ਪੀ ਲਈਏ ਕਰਾਂ, ਫੇਰ ਕਰਦੇ ਹਾਂ। ਲਓ ਮਿੱਤਰੋ, ਚੱਲ ਪਏ ਮਨਪ੍ਰੀਤ ਕੋਲੇ, ਕਹਿਣੇ ਕਰਦੇ ਕੁਛ ਜਾ ਕੇ, ਲੈਨੇ ਆ ਪੰਗੇ ਕਿਸੇ ਚੀਜ਼ ਨਾਲ। ਥੋੜੀ ਧੁੱਪ ਤਾਂ ਨਿਕਲੀ ਅੱਜ, ਸੂਰਜ ਥੋੜਾ ਜਿਹਾ ਨਿਕਲਿਆ, ਬਾਹਲਾ ਨੀ ਨਿਕਲਿਆ, ਤੇ ਕੱਢੀ ਪਿਆ ਜਾਨਵਰ ਬਾਹਰ ਉਹ ਸੀ ਉਹ। ਚਲੋ ਕੋਈ ਨਹੀਂ, ਚੱਲਦੇ ਆਂ ਤੇ ਕਰਦੇ ਆਂ ਫੇਰ ਤੁਹਾਡੇ ਨਾਲ ਗੱਲਬਾਤ। ਲਓ ਬਈ, ਮੈਂ ਕਰ ਦਈਏ ਆ ਜਾਲ ਵਾਲੇ ਵੀ ਅੰਦਰ ਬੱਚੇ, ਛਤਰੀ ਤੇ ਬਹਿੰਦੇ ਨਹੀਂਗੇ। ਆਜੋ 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 ਆਜੋ, ਬਾ ਬਹਿ ਗਏ ਹੁਣ। ਹੁਣ ਕੱਲਾ ਕੱਲਾ ਕਰਕੇ ਅੰਦਰ ਜਾਊਗਾ। ਵੇਹਣੇ ਆ ਅੰਦਰ ਜਾਂਦੇ ਕਿ ਨਹੀਂ ਜਾਂਦੇ, ਤੇ ਧਿਆਨ ਨਾਲ ਵੇਖੀ ਚੱਲੋ। ਐਂ ਇੱਕ ਬਹਿ ਗਿਆ ਹੁਣ, ਬਸ ਦੋ ਬਹਿ ਗਏ, ਹੁਣ ਤਾਂ ਸਾਰੇ ਹੌਲੀ ਬੈਠੀ ਜਾਣਗੇ ਥੱਲੇ ਆ ਇਹਦੇ। ਬਹਿ ਕੇ ਬਹਿ ਕੇ ਬਹੁਤ ਸਿਆਣੇ ਆ। ਹੁਣ ਜਾਣਗੇ ਅੰਦਰ। ਇੱਕ ਵੀ ਅੰਦਰ ਜਾਣ ਨਾ ਬਈ, ਫਿਰ ਸਮਝ ਲਓ ਵੀ ਸਾਰੇ ਗਏ ਇੱਕ ਹਿਸਾਬ ਦੇ। ਇੱਕ ਜਾਣ ਦੀ ਦੇਰ ਹੈ ਕਰਦਾ, ਛਤਰੀ ਕਰ ਲਾਤੀ, ਬਸ ਜਾਣ ਦੀ ਤਿਆਰੀ ਹੈ। ਇਹ ਇਹ ਪੁੱਠੇ ਜਾਂਦੇ ਆ ਹੁਣ, ਦੇਖੀ ਉਧਰ ਬਹਿਣ ਲੱਗੇ ਸਾਰੇ। ਚਲੋ ਅੰਦਰ, ਚਲੋ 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 ਚਲੋ। ਖੁੱਡੇ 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 ਨਹੀਂ ਓਏ, ਓਏ ਡਿੱਗ ਪਏ। ਚਲੋ ਅੰਦਰ, ਚਲੋ ਵੀ ਇਹਨਾਂ ਨੂੰ ਅੰਦਰ ਜਾ ਵੜਨ ਦੇ। ਤੇ ਇੱਕ ਗਿਆ ਗਿਆ ਗਿਆ। ਹੁਣ ਵੇਖੋ ਜਾਂਦੇ, ਇੱਕ ਗਿਆ ਅੰਦਰ ਕਿਹੜਾ, ਇਹ ਦੂਜਾ ਵੀ ਜਾਊਗਾ ਹੁਣ, ਦੂਜਾ ਵੀ ਜਾਂਦਾ ਹੋਊਗਾ ਇਹ ਤਾਂ। ਚਲੋ ਅੰਦਰ ਜਾਣ ਦੇ, ਤੁਹਾਨੂੰ ਫੇਰ ਦਿਖਾਉਣਾ, ਠੀਕ ਹੈ ਉਹਨੂੰ ਦੂਜਾ। ਲਓ ਵੀ ਜਾਂਦੇ ਅੰਦਰ, ਵੇਖੋ ਜਾਂਦੇ ਨੇ ਆਪੇ ਹੁਣ, ਐ ਨਜ਼ਾਰਾ ਆਉਂਦਾ ਜੋ ਅੰਦਰ ਜਾਂਦੇ ਆ ਭੱਜ ਭੱਜ ਕੇ ਆਪੇ। ਇਹ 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 ਚੱਕ ਬਈ, ਚਲੋ ਫੇਰ ਕਰਦੇ। ਲਓ ਵੀ ਸਾਰੇ ਅੰਦਰ ਵੜ ਗਏ, A to Z complete ਹੋ ਗਈ। ਛਤਰੀ ਲਾ ਦਈਏ ਇੱਧਰ ਇੱਕ ਮਿੰਟ, ਆਏ ਹਾਏ, ਛਤਰੀ ਲਾਤੀ ਇੱਧਰ, ਤੇ ਪਾਣੀ ਵਾਲੇ ਕੱਢ ਦਈਏ ਭਾਂਡੇ ਬਾਹਰ ਸਾਰੇ।
ਧੋ ਕੇ ਭਰਨ ਵਾਲੇ ਆ ਇਹਦੇ। ਬਾਕੀ ਸਾਰੇ ਕਬੂਤਰ ਕਰਤੇ ਅੰਦਰ, ਓਕੇ ਰਿਪੋਰਟ ਆ ਜਮਾ। ਤੇ ਇੱਧਰਲੇ ਪਾਣੀ ਕੱਢ ਦਈਏ ਪਰ ਦਾਣੇ ਵਾਲੇ ਕੱਢੇ ਪਏ ਦੋਨੇ, ਤੇ ਪਾਣੀ ਵਾਲੇ ਕੱਢ ਦਈਏ। ਆਹ ਤਾਂ ਬਲੈਕ ਹੀ ਬਲੂਕੀ ਯਾਰ ਕੀ ਹੋਇਆ ਇੱਥੇ ਤਾਂ ਬਲੈਕ ਇਹਦੇ ਘਰ ਚਿੱਟਾ ਜਿਹਾ ਹੋਰ ਹੀ ਹੋਇਆ ਸੀ ਲੈ ਭੈਣ ਭੂਤ ਜਾ। ਲੈ ਵੀ ਪਾਣੀ ਵੀ ਕੱਢਤਾ ਬਾਹਰ। ਹੁਣ ਲੋਕ ਲੂਕ ਲਾ ਦਈਏ ਇਹਨਾਂ ਨੂੰ, ਜਿੰਦੇ ਜਿੰਦੇ ਲਾ ਦਈਏ। ਬਸ ਚੱਲਦੇ ਆ ਰੈਕੀ ਹੁਣ ਪੜਾਕੇ ਲੈ ਕੇ ਗੋਲਾ ਵੇਖਣ ਚੱਲਦੇ ਆ ਰੈਕੀ ਆਪਣਾ, ਤੁਹਾਨੂੰ ਫੇਰ ਦਿਖਾਉਣੇ ਹੈਗੇ। ਲਓ ਮਿੱਤਰੋ, ਆ ਗਏ ਘਰ ਪਰ। ਉੱਧਰ ਵੀ ਕਬੂਤਰ ਤਾੜ ਜਾਂਦੇ ਸੀਗੇ, ਠੀਕ ਹੈ। ਤੁਹਾਨੂੰ ਇਹਨਾਂ ਨੂੰ ਪਾਣੀ ਪੂਣੀ ਪਾ ਦਈਏ। ਦਾਣੇ ਹੈ ਨਹੀਂ ਭਗਤਾਂ ਕੋਲੇ ਜਮਾਂ ਵੀ। ਆਹ ਇੱਥੇ ਬੈਠਾ ਹੈ, ਉਹ ਜੋੜੀ ਉੱਥੇ ਬੈਠੀ ਹੈ, ਠੀਕ ਹੈ, ਓਕੇ ਰਿਪੋਰਟ। ਦਾਣੇ ਦੂਣੇ ਨੂੰ ਪਾ ਦਈਏ ਯਾਰ, ਠੀਕ ਹੈ ਬਾਬਾ। ਦਾਣੇ ਪਾ ਦਈਏ, ਪਾਣੀ ਪਾ ਦਈਏ ਇੱਕ ਦਿਨ ਨੂੰ ਯਾਰ, ਠੀਕ ਹੈ। ਪਾਣੀ ਪੂਣੀ ਧੋ ਕੇ ਪਾਉਣਾ ਭਾਂਡਾ ਜਿਹਾ ਪਾਣੀ ਇਹਨਾਂ ਨੂੰ। ਕੋਈ ਗੰਦ ਪੁੱਲ ਜਿਹਾ ਬਾਹਲਾ ਵਿੱਚ ਮਾਰੀ ਪਿਆ ਮੇਰੇ ਹਾਲੇ ਵੀ। ਆਏ ਹਾਏ, ਥੱਲੋਂ ਦਾਣੇ ਚੁੱਗੀ ਪਏ ਬਹੁਤ। ਤੇ ਆ ਬੈਠਾ ਭਗਤ, ਲਾਇਆ ਅੰਡਾ ਕਿ ਨਹੀਂ? ਨਹੀਂ ਲਾਇਆ। ਜੋੜੀ ਆ ਬੈਠੀ ਤੁਹਾਡੇ ਸਾਹਮਣੇ ਬਈ, ਇਹ ਲੱਗ ਚੁੱਕੀ ਹੈਗੀ। ਦਾਣੇ ਪਾ ਲਈਏ ਅੰਦਰੋਂ, ਖੜ ਜਾ ਮਿੰਟ, ਬੜਾ ਭੇੜ ਚੱਲ ਗਏ ਨੂੰ। ਦਾਣੇ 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 ਪਾ ਦਈਏ। दाने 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 पर लिखा है खाने वाले का नाम। ਲਓ ਬਈ ਦਾਣੇ, ਚਲੋ ਵੀ ਦਾਣੇ ਦੋਣੇ ਪਾ ਦਈਏ ਪਾਣੀ ਪਾ ਕੇ, ਤੇ ਬਸ ਵੀਡੀਓ ਦੀ ਐਂਡਿੰਗ ਕਰਾਂਗੇ ਬਾਅਦ ਚ। ਆਪਾਂ ਮਤਲਬ ਖਾਣਾ ਖੂਣ ਲੈ ਲਈਏ ਕਰਾਂ, ਤੇ ਇੱਕ ਜਾਣਾ ਮਨਪ੍ਰੀਤ ਕੋਲੇ, ਉਹ ਕਬੂਤਰ ਜਿਹਾ ਫੜਨਾ ਜਿਹੜਾ ਬੈਠਾ ਉੱਥੇ ਨਿੰਮ ਤੇ। ਬਸ ਫੇਰ ਕਰਾਂਗੇ ਹੁਣ ਐਂਡਿੰਗ ਵੀਡੀਓ ਦੀ। ਲਓ ਬਈ ਮਨਪ੍ਰੀਤ ਕੋਲੋਂ ਆ ਗਏ ਆਪਾਂ, ਕਬੂਤਰ ਫੜਾ ਦਿੰਦਾ ਉਹਨਾਂ ਨਾਲ ਨਿੰਮ ਤੇ ਬੈਠਾ ਜਿਹੜਾ। ਮਤਲਬ ਵੀਡੀਓ ਦੀ ਕਰ ਦਈਏ ਐਂਡਿੰਗ। ਬੂਟ ਬਾਟ ਲਾ ਲਈਏ ਕਰਾਂ ਯਾਰ, ਆਰਾਮ ਨਾਲ ਪੈ ਕੇ ਕਰਾਂਗੇ। ਹਾਂ ਭਾਈ, ਹੁਣ ਦੱਸ ਕੀ ਹਾਲ ਚਾਲ ਸਾਰੇ ਮਿੱਤਰਾਂ ਦਾ? ਤੇ ਲਓ ਮਿੱਤਰੋ, ਤੇ ਵੀਡੀਓ ਦੀ ਐਂਡਿੰਗ ਕਰ ਦਈਏ। ਤੇ ਤੁਸੀਂ ਵੇਖ ਹੀ ਲਿਆ, ਕੋਈ ਏਡੀ ਖਾਸ ਵੀਡੀਓ ਤਾਂ ਹੈ ਨਹੀਂ ਸੀ ਨਾ ਇਹ, ਕੁਝ ਜ਼ਿਆਦਾ ਵਧੀਆ ਤਾਂ ਹੈ ਨਹੀਂ ਸੀ, ਠੀਕ ਠਾਕ ਜਿਹਾ ਸੀ ਕੰਟੈਂਟ।
ਸੁਆਹ ਪੈ ਗਈ ਇੱਕ ਤੱਕ ਚ ਯਾਰ ਤੁਹਾਡੀ ਭੈਣ ਨੂੰ। ਇੱਕ ਮਿੰਟ ਯਾਰ। ਹਾਂ ਬਈ, ਤੇ ਉਹਦਾ ਕੋਈ ਵਧੀਆ ਕੰਟੈਂਟ ਤਾਂ ਨਹੀਂ ਹੁੰਦਾ, ਕੋਈ ਨਹੀਂ ਬਣਦੀ ਵਧੀਆ ਵੀਡੀਓ, ਠੀਕ ਠਾਕ ਜੀ ਬਣਦੀ ਹੈ। ਅੱਜ ਫੇਰ ਆਖੂੰਗਾ, Instagram ਤੇ ਫੋਲੋ ਕਰ ਲਓ। ਜਿਹੜਾ ਬੰਦਾ ਫੋਲੋ ਕਰੂ ਆਪਾਂ ਨੂੰ, ਠੀਕ ਹੈ, ਸਕਰੀਨਸ਼ਾਟ ਭੇਜ ਦੇ, ਸਟੋਰੀ ਲਾਊਂਗਾ ਇਕੱਲੇ ਇਕੱਲੇ ਬੰਦੇ ਦੀ, ਠੀਕ ਹੈ, ਇਕੱਲੇ ਮਨਪ੍ਰੀਤ ਤੋਂ ਲਵਾਊਂਗਾ ਤੇ ਆਪ ਵੀ ਲਾਊਂਗਾ। ਹੋ ਸਕਿਆ ਉਹ ਬੰਦੇ ਦਾ YouTube ਦੀ ਵੀਡੀਓ 'ਚ ਨਾਂ ਵੀ ਲਾਊਂਗਾ, ਠੀਕ ਹੈ, ਤੇ ਫੋਲੋ ਕਰ ਲਓ। ਇੰਨੀ ਗੱਲ ਹੈ, ਇੰਨੀ ਬਾਤ ਹੈ। ਤੇ ਬਸ ਵਾਂ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਦੱਬ ਕੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਆਉਣ ਵਾਲੇ ਟਾਈਮ 'ਚ ਇੱਦੋਂ ਵੀ ਚੰਗੀਆਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਬਸ ਇਹੀ ਗੱਲ ਸੀ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆਂਗੇ ਨਵੇਂ ਵੀਡੀਓ ਨਾਲ।